ਅਸੀਂ ਤਾਂ ਛੋਟੇ ਉੱਤੇ ਬਚਪਨ ਤੋਂ ਹੀ ਵੇਖ ਰਹੇ ਹਾਂ ਜੋ ਸਰਕਾਰਾਂ ਕਰਦੀਆਂ ਨੇ 30 30 32 32 ਸਾਲ ਤੋਂ ਸਾਡੇ ਪੁਰਾਣੇ ਸਿੰਘ ਜਿਹੜੇ ਫੜਿਓ ਨਹੀਂ ਛੱਡੇ ਜਾ ਰਹੇ ਹੁਣ ਜਿਹੜੇ ਮੌਜੂਦਾ ਸਮੇਂ ਪਿਛਲੇ ਸਾਲ ਤੋਂ ਭਾਈ ਅਮਰਤਪਾਲ ਸਿੰਘ ਨੇ ਅਮਰਤ ਦੀ ਇੱਕ ਲਹਿਰ ਚਲਾਈ ਸੀ ਤੇ ਨਸ਼ਿਆਂ ਤੋਂ ਮੁਕਤ ਕਰ ਰਿਆ ਸੀ ਜਵਾਨੀ ਨੂੰ ਲੋਕ ਲਾਮਬੰਦ ਹੋ ਰਹੇ ਸੀ ਲੇਕਿਨ ਸਰਕਾਰਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਤੇ ਉਹ ਉਹਨਾਂ ਵੀਰਾਂ ਨੂੰ ਦੱਸ ਸਾਡੇ ਬੱਚੇ ਭਾਈ ਅਮਰਤਪਾਲ ਸਿੰਘ ਦੇ ਸਾਥੀਆਂ ਸਮੇਤ ਵੇਖੋ ਡਿਬਰੂਗੜ ਅਸਾਮ ਏਡੀ ਦੂਰ ਉਹਨਾਂ ਦੇ ਜੇਲ੍ਹਾਂ ਹੀ ਸੁਟਿਆ ਹੋਇਆ ਕਦੇ ਖਾਣੇ ਵਿੱਚ ਗਲਤੀਆਂ ਪਾਈਆਂ ਜਾਂਦੀਆਂ ਤਾਂ ਉਹਨਾਂ ਨੂੰ ਭੁਖੜ ਤਾਲ ਕਰਨੀ ਪੈਂਦੀ ਆ ਹੁਣ ਵੇਖੋ ਉੱਥੇ ਅੰਦਰ ਉਹਨਾਂ ਦੇ ਕੈਮਰੇ ਲਾਤੇ ਜੋ ਫੜਿਆ ਗਿਆ ਜੀ ਆ ਫੜਿਆ ਗਿਆ ਜੀ ਉਹ ਕਿੱਥੋਂ ਆਉਂਦਾ ਉਹ ਤਾਂ ਸਰਕਾਰਾਂ ਆਪ ਹੀ ਉਹ ਜੇ ਕਰਤੂਤਾਂ ਕਰਦੀਆਂ ਨੇ ਤੇ ਮੈਂ ਸਮਝਦਾ ਪੀ ਉਹਨਾਂ ਬੱਚਿਆਂ ਤੋਂ ਤੇ ਬਹੁਤ ਵੱਡਾ ਨਿਗਾਇਜ਼ ਤਸ਼ੱਦਦ ਆ ਸਾਲ ਤੋਂ ਵਿਚਾਰੇ ਚੱਲ ਰਹੇ ਨੇ ਹੁਣ ਐਨਐਸਏ ਜਿਹੜੀ ਅਗਲੇ ਮਹੀਨੇ ਖਤਮ ਹੋਣੀ ਸੀ ਤੇ ਸਰਕਾਰ ਮਨਸੂਬੇ ਇਹੋ ਜੇ ਘਟ ਰਹੀ ਹੈ ਕਿ ਉਹਨਾਂ ਦੇ ਦੂਛਣ ਬਾਜੀ ਕਰਕੇ ਉਹਨਾਂ ਨੂੰ ਡਿਬਰੂਗੜਾ ਸਾਮ ਜੇਲ੍ਹ ਚ ਰੱਖਿਆ ਜਾਵੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਥੱਕਾ ਬੰਦ ਕਰੋ ਉਹਨਾਂ ਸਾਡੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ ਚ ਲਿਆਓ ਪਹਿਲੀ ਗਲਤਾਂ ਨੂੰ ਰਿਹਾ ਕਰਨਾ ਚਾਹੀਦਾ ਕੀ ਦੋਸ਼ ਉਹਨਾਂ ਦਾ ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਚ ਸ਼ਿਫਟ ਕੀਤਾ ਜਾਵੇ ਪਰਿਵਾਰਵਾਲਾ ਵੀ ਜੀ ਹੁਣ ਭੁਗੜਤਾਲ ਤੇ ਬੈਠੇ ਗਿਆ ਕੀ ਲੱਗਦਾ ਕਿ ਐਸਾ ਦੀ ਜਰੂਰਤ ਪੈਣੀ ਨਹੀਂ ਚਾਹੀਦੀ ਸੀ ਸਰਕਾਰਾਂ ਵੱਲੋਂ ਜੇ ਸਹੀ ਕਦਮ ਤੇ ਵੇਖੋ ਪਰਿਵਾਰ ਕੀ ਕਰਨ ਹੁਣ ਮਾਪੇ ਕੀ ਦੁਖੀ ਹੋ ਕੇ ਕਰਨਾ ਉਥੇ ਐਡੀ ਦੂਰ ਜਿਹੜਾ ਜਾਣਾ ਹੈ ਕਾਲੇ ਪਾਣੀ ਵਾਲੀ ਸਜ਼ਾ ਵਾਪਾ ਪੀ ਐਡੀ ਦੂਰ ਮਾਪੇ ਕਿਵੇਂ ਜਾਣ ਵਿਚਾਰੇ ਗਰੀਬ ਘਰਾਂ ਦੇ ਬੱਚੇ ਨੇ ਤੇ ਹੁਣ ਉਥੇ ਜਾਣਾ ਬੜਾ ਮੁਸ਼ਕਲ ਆ ਬੱਚੇ ਉਥੇ ਭੁਗੜਤਾਲ ਲੱਗੇ ਬੈਠੇ ਆ ਤੇ ਸਰਕਾਰ ਜਿਹੜੀ ਸਾਡੇ ਦੁੱਖ ਨੂੰ ਸਮਝ ਨਹੀਂ ਰਹੀ ਤੇ ਮਾਪਿਆਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ ਫਿਰ ਉਹ ਫਿਰ ਭੁੱਖਰ ਤਾਰਾ ਕੇ ਇੱਥੇ ਬੈਠੇ ਨੇ ਕਿ ਸਾਡੇ ਬੱਚਾ ਨੇ ਉੱਥੇ ਭੁੱਖੇ ਰਹਿਣਾ ਤੇ ਅਸੀਂ ਰੋਟੀ ਕਿਵੇਂ ਖਾਈਏ ਸਰਕਾਰ ਦਾ ਰਵਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਸੀਂ ਵੀ ਕੋਈ ਮੁਹਿੰਮ ਛੇੜਦੇ ਤੁਹਾਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਉਹ ਤਾਂ ਵੇਖੋ ਜੇ ਕੋਈ ਅਸੀਂ ਵਹੀਰ ਕਰਦੇ ਆ ਤਾਂ ਅੰਦਰ ਨਜ਼ਰਬੰਦ ਕਰ ਦਿੰਦੇ ਨੇ ਸਰਕਾਰ ਦਾ ਪੰਜਾਬ ਸਰਕਾਰ ਦਾ ਖਾਸ ਕਰਕੇ ਭਾਈ ਦਲਜੀਤ ਸਿੰਘ ਨੇ ਕਲਸੀ ਨੇ ਈਬਰੂਗੜ ਤੋਂ ਉਕਾਲਾ ਪਪਾ ਪੜ੍ਹਿਆ ਫੇਸਬੁੱਕ ਤੇ ਉਹਨੇ ਆਖਿਆ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਨਹੀਂ ਪੰਜਾਬ ਚ ਲਿਆਉਣਾ ਚਾਹੁੰਦੀ ਉਥੋਂ ਦਾ ਜਿਹੜਾ ਸੁਪਰਡੈਂਟ ਜੇਲ ਦਾ ਉਹ ਤਾਂ ਕਹਿੰਦਾ ਪੀਣਾ ਲੋਕਾਂ ਨੂੰ ਪੰਜਾਬ ਲੈ ਜਾਓ ਇਹਨਾਂ ਦਾ ਇੱਥੇ ਮੌਸਮ ਠੀਕ ਨਹੀਂ ਇਹਨਾਂ ਵਾਸਤੇ ਬਿਮਾਰ ਨੇ ਇਹਨਾਂ ਨੂੰ ਪੰਜਾਬ ਸ਼ਿਫਟ ਕਰਦਾ ਲੇਕਿਨ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਨਹੀਂ ਕੋ ਲੱਤ ਲਊ ਵੀ ਨਹੀਂ ਲੱਗਦਾ ਨਹੀਂ ਭਗਵੰਤ ਮਾਨ ਦੋਰੀ ਨੀਤੀ ਰਲ ਬਣਾ ਰਿਹਾ ਜੀ ਇੱਕ ਬੰਨੇ ਕਿਸਾਨਾਂ ਦੇ ਨਾਲ ਗੱਲ ਕਰ ਰਿਹਾ ਹੈ ਦੂਸਰੇ ਪਾਸੇ ਇਸ ਤਰ੍ਹਾਂ ਦੇ ਆਪਣੇ ਜਵਾਨਾਂ ਦੇ ਪਹਿਲੋ ਪਹਿਲੀ ਗੱਲ ਤੇ ਆ ਵੀ ਲੋਕਾਂ ਨੂੰ ਬੜੀ ਆਸ ਸੀ ਕਿ ਸ਼ਹਿਰਤੀ ਜੀ ਤੇ ਕੋਈ ਆਊਗੀ ਨੇ ਪੰਜਾਬ ਦਾ ਭਲਾ ਕਰੂਗੀ ਲੇਕਿਨ ਇਹਨੇ ਤਾਂ ਪੁੱਚੜ ਖਾਨੇ ਪੰਜਾਬ ਚ ਬਣਾ ਦਿੱਤਾ ਹੈ ਇੱਧਰ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ ਬਾਡਰਾਂ ਤੇ ਜਿਹੜੀਆਂ ਸਾਡੀ ਫਸਲਾਂ ਨੇ ਉਹ ਤਬਾਹ ਕਰਨ ਵਾਸਤੇ ਮਨਸੂਬੇ ਸਾਰੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ ਪੁਲਿਸ ਜਿਹੜੀ ਉੱਥੇ ਗਿਆ ਨੂੰ ਕੁੱਟਦੀ ਆਈ ਇੱਥੇ ਵੀ ਲੋਕਾਂ ਨੂੰ ਮਾਰਦੀ ਆ ਇਹਦੀ ਦੂਰੀ ਨੀਤੀ ਆ ਤੇ ਮੈਂ ਸਮਝਦਾ ਐਪੀਏ ਲੋਕਾਂ ਨੂੰ ਬੜੀ ਆਸ ਸੀ ਉਹ ਲੋਕਾਂ ਦੀ ਆਸ ਤੱਕ ਹੀ ਆ ਟੁੱਟ ਪਰ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਪਰਿਵਾਰ ਨਾਲ ਗੱਲਬਾਤ ਹੋਈ ਜੀ ਪਰਿਵਾਰ ਦੀ ਕੀ ਪਰਿਵਾਰ ਨਾਲ ਕੋਈ ਗੱਲ ਪਰਿਵਾਰ ਤਾਂ ਵਿਚਾਰੇ ਸਾਰੇ ਇੱਥੇ ਬੈਠਿਆ ਜੀ ਦੁਖੀ ਹੋ ਕੇ ਬੈਠੇ ਵਿਚਾਰੇ ਆਹ ਵੇਖੋ ਭਾਜੇ ਕੇ ਦੇ ਬਜ਼ੁਰਗ ਖਲੋਤੇ ਨੇ ਵਿਚਾਰੇ ਸਿੱਖੋਂ ਕੀ ਹੋਰ ਅਪੀਲ ਕਰਾ ਚਾਹੁੰਦੇ ਹੋ ਕਿਉਂਕਿ ਨਜ਼ਦੀਕ ਤੋਂ ਹੀ ਲੋਕ ਕੱਟੇ ਨਹੀਂ ਹੋ 파ਰੇ ਕਿਲਾ ਦਾ ਘੜੇ ਪੱਤੀ ਛੱਡ ਕੇ ਇੱਕ ਪਲੇਟਫਾਰਮ ਤੇ ਕੱਟਣਾ ਚਾਹੀਦਾ ਇਸ ਮਾਮਲੇ ਦੇ ਵੇਖੋ ਤਾਂ ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦਿਆਂ ਹਮੇਸ਼ਾ ਸਰਕਾਰਾਂ ਜਦੋਂ ਕਿ ਹੰਕਮਜ਼ੋਰ ਕਰਦੀਆਂ ਨਾ ਉਹ ਧੜੇਵਾ ਤੇ ਰਾਜ ਕਰ ਉਹ ਧੜੇਵਾ ਜੀ ਨੂੰ ਪੈਦਾ ਕਰਦੀਆਂ ਉਹ ਧੜੇਵਾ ਜੀ ਕੌਮ ਦਾ ਨੁਕਸਾਨ ਕਰਦੀ ਆ ਤਾਂ ਅਸੀਂ ਤਾਂ ਹੁਣ ਵੀ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਸਾਨੂੰ ਲਾਂਬਾਦ ਹੋਣਾ ਚਾਹੀਦਾ ਗਿਲੇ ਸ਼ਿਕਵੇਛਰਛੜੀ ਛੱਡ ਕੇ ਉਹਨਾਂ ਨੌਜਵਾਨ ਬੱਚਿਆਂ ਦੀ ਰਿਹਾਈ ਵਾਸਤੇ ਸਾਨੂੰ ਇਕੱਠੇ ਹੋਣਾ ਚਾਹੀਦਾ